ਹਾਂਜੀ ਸਰਪੰਚ ਸਾਹਿਬ, ਅੱਜ ਤੁਸੀਂ ਜੋ ਲੰਗਰ ਦਾ ਪ੍ਰੋਗਰਾਮ ਕਰ ਰਹੇ ਹੋ, ਇਹ ਕਿਸ ਵਿਸ਼ੇ ਤੋਂ ਤੇ ਕਿੱਦੋਂ ਤੋਂ ਤੁਹਾਨੂੰ ਇਸ ਚੀਜ਼ ਦੀ ਲਗਨ ਲੱਗੀ ਜੀ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਜਿਹੜੀ ਅਨੰਦਪੁਰ ਸਾਹਿਬ ਸਾਰੀ ਸੰਗਤ ਜਾਂਦੀ ਹੋਲਾ ਮਹੱਲਾ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਹੋਲਾ ਮਹੱਲਾ ਦਰਸ਼ਨ ਕਰਨ ਵਾਸਤੇ, ਉਹਨਾਂ ਦੇ ਸੰਬੰਧ ਵਿੱਚ ਅਸੀਂ ਨਾ ਜਦੋਂ ਅੱਗੇ ਅਨੰਦਪੁਰ ਸਾਹਿਬ ਨੌ ਸਾਲ ਲੰਗਰ ਲਾਇਆ, ਦਸਵਾਂ ਸਾਲ ਇੱਥੇ ਹੋ ਗਿਆ ਸਾਨੂੰ। ਅੱਜ ਦਸਵਾਂ ਸਾਲ ਪਹਿਲੀ ਵਾਰ ਇੱਥੇ ਸ਼ਾਂਦੇ ਪਿੰਡ ਵਿੱਚ ਸਾਡਾ ਮਨ ਬਣਿਆ ਲਾਈਏ। ਇਹ ਜੀ ਅਸੀਂ ਜਦੋਂ ਲੰਗਰ ਲੈ ਕੇ ਤੁਰੀ ਦੇ, ਸਾਡੇ ਨਾਲ ਸੌ ਦੇ ਕਰੀਬ ਮੁੰਡੇ ਹੁੰਦੇ ਸੀ, ਨਾਲ ਸਿੰਘ ਹੁੰਦੇ ਸੀ, ਸਾਰੇ ਨਾਲ ਕਾਰੀਗਰ। ਇਹ ਅਸੀਂ ਨਕੋਦਰ ਜਾ ਕੇ ਲੰਗਰ ਛਕਦੇ ਹਾਂ। ਨਕੋਦਰ ਤੋਂ ਰਸਤੇ ਵਿੱਚ ਲੰਗਰ ਬਹੁਤ ਘੱਟ ਨੇ। ਇਸ ਕਰਕੇ ਅਸੀਂ ਸੋਚਿਆ ਕਿ ਅਸੀਂ ਇੱਥੇ ਆਪਦੇ ਇਲਾਕੇ ਦੇ ਵਿੱਚ ਆਪਦੇ ਇਲਾਕੇ ਦੇ ਕੋਲ ਹੀ ਲਾਈਏ। ਇਸ ਕਰਕੇ ਜੀ ਅਸੀਂ ਐਤਕੀ ਸ਼ਾਂਦੇ ਪਿੰਡ ਦੇ ਵਿੱਚ ਆ ਕੇ ਪਹਿਲੀ ਵਾਰੀ ਲੰਗਰ ਲਾਇਆ, ਜੋ ਕਿ ਅੱਜ ਤੋਂ ਹੋਲਾ ਮਹੱਲਾ ਵਾਲੇ ਦਿਨ ਤੱਕ ਚੱਲੇਗਾ, ਤਿੰਨ ਦਿਨ ਤੱਕ ਲੰਗਰ ਚਲਾਵਾਂਗੇ।
ਤੁਹਾਨੂੰ ਕੀ ਸਹਿਯੋਗ ਹੈ ਜੀ?
ਪਿੰਡ ਵਾਲਿਆਂ ਜੀ ਇੱਥੇ ਅਸੀਂ ਜਦੋਂ ਥਾਂ ਦੇਖਣ ਆਏ ਹਾਂ, ਵੇਖਣ ਵਾਸਤੇ ਸਾਨੂੰ ਪਿੰਡ ਦਾ ਸਰਪੰਚ ਮਿਲਿਆ। ਇਸ ਪਿੰਡ ਦੇ ਸਰਪੰਚ ਨੇ ਆਖਿਆ ਵੀ ਜੋ ਤੁਹਾਡੀ ਇੱਥੇ ਅਸੀਂ ਸਹਾਇਤਾ ਕਰ ਸਕੇ ਕਰਾਂਗੇ। ਪਾਣੀ ਵਾਲੀ ਟੈਂਕੀ ਸਾਨੂੰ ਉਹਨਾਂ ਦਿੱਤੀ ਹੈ, ਪਾਣੀ ਸਪੈਸ਼ਲ ਚਲਾ ਕੇ ਦਿੱਤਾ, ਚੌਵੀ ਘੰਟੇ ਆਨਲਾਈਨ ਕਰਕੇ ਦਿੱਤਾ ਪਾਣੀ।
ਲਾਈਟ ਦਿੱਤੀ ਸਾਨੂੰ
ਤੇ ਹੋਰ ਵੀ ਬੀਬੀਆਂ ਜਿਵੇਂ ਲੰਗਰ ਪਕਾਉਣ ਵਾਸਤੇ ਆ ਰਹੀਆਂ, ਬਹੁਤ ਬਹੁਤ ਸੇਵਾ ਕਰ ਰਹੀਆਂ।
ਬੜੀ
ਇਹ ਪਿੰਡ ਕਿਹੜੇ ਰੋਡ ਤੋਂ ਕਿਸ ਰੋਡ ਤੇ ਹੈ ਜੀ?
ਇਹ ਜੀ ਜੀਰਾ, ਫਿਰੋਜ਼ਪੁਰ ਤੋਂ ਜੀਰਾ ਰੋਡ, ਹਾਂਜੀ, ਫਿਰੋਜ਼ਪੁਰ ਤੋਂ ਅੱਠ ਕਿਲੋਮੀਟਰ ਅੱਗੇ ਦਾਣਾ ਮੰਡੀ ਸਾਂਦੇ ਹਸਨ ਪਿੰਡ।
ਮੰਡੀ।
ਪਿੰਡ ਦੇ ਮੌਜੂਦਾ ਸਰਪੰਚ ਵੀ ਤੁਸੀਂ ਹੋ?
ਪਿੰਡ ਦੇ ਆਪਦੇ ਪਿੰਡ ਦਾ ਜਾਮਾ ਰਖੀਆਂ ਤਾੜ ਦਾ ਮੈਂ ਜੀ ਹਾਂ, ਮੌਜੂਦਾ ਸਰਪੰਚ ਆ ਜੀ ਪਿੰਡ ਜਾਮਾ ਰਖੀਆਂ ਤਾੜ ਦਾ।
ਇਹ ਆਪ ਮਮਦੋਟ ਦੇ
ਪਿੰਡ ਵਾਲਿਆਂ ਨੂੰ ਕੀ ਸੁਝਾਅ ਦੇਣਾ ਚਾਹੋਗੇ ਜੀ?
ਪਿੰਡ ਵਾਲਿਆਂ ਨੂੰ ਸੁਝਾਅ ਜੀ ਇਹੋ ਹੀ, ਸਾਡੇ ਨਾਲ ਰਲ ਕੇ ਚੱਲਣ, ਬਹੁਤ ਵਧੀਆ ਗੱਲ। ਜਿਹੜੇ ਕੰਮ ਤੇ ਅਸੀਂ ਚੱਲੇ ਹੋਏ ਹਾਂ, ਜਿਹੜੇ ਰਾਹ ਤੇ ਤੁਰੇ ਹਾਂ, ਬਹੁਤ ਵਧੀਆ। ਸਾਰੇ ਇਸੇ ਤਰ੍ਹਾਂ ਪ੍ਰੇਮ ਪਿਆਰ ਨਾਲ ਸੇਵਾ ਕਰਨ।
ਨਾਲ ਸੇਵਾ ਕਰਨ, ਸਾਡੇ ਸਹਿਯੋਗ ਪੂਰਾ ਦੇਣ ਸਾਡਾ।
ਕੀ ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਜੀ ਕੁਲਵੰਤ ਸਿੰਘ ਜੀ।
ਕੈਮਰਾਮੈਨ ਜਤਿੰਦਰ ਸੰਧਾ ਦੇ ਨਾਲ ਮੈਂ S S Gill, Punjab breaking news, Firozpur.